ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਾਰੇ ਪੰਜਾਬੀਆਂ ਨੂੰ ਵਧਾਈਆਂ। ਸਾਰੇ ਪਾਸੇ ਵੀਡੀਓ ਸ਼ੇਅਰ ਕਰਿਓ। ਹਾਂਜੀ, ਸਹੀ ਸੁਣਿਆ ਤੁਸੀਂ, ਕਨੇਡਾ 'ਚ ਜਿੰਨੇ ਵੀ ਲੋਕ ਆਏ ਹੋਏ ਆ, ਸਾਰੇ ਪੱਕੇ ਕਰ ਦੇਣੇ ਆ। ਇੱਥੇ ਦੇ ਇਮੀਗ੍ਰੇਸ਼ਨ ਮੰਤਰੀ ਨੇ ਕੱਲ ਕੀ ਕਿਹਾ, ਸਾਰੇ ਪਾਸੇ ਸ਼ੇਅਰ ਕਰ ਦਿਓ, ਉਹੀ ਕਹਿਣਾ ਆ ਭਾਈ ਜੀ। ਤੇ ਆਪਣੇ ਇੰਡੀਆ 'ਚ ਝੂਠ ਜ਼ਿਆਦਾ ਝੂਠ ਜ਼ਿਆਦਾ ਸੁਣਾਇਆ ਜਾਂਦਾ ਵੀ ਭਾਈ ਜੀ ਇੰਨੇ ਸਟੱਡੀ ਵਾਲੇ ਡਿਪੋਰਟ ਹੋ ਜਾਣੇ, ਤੇਈ ਲੱਖ, ਪੱਚੀ ਲੱਖ, ਸਾਰਾ ਕੁਝ ਗੱਪਾਂ ਹੀ ਆ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਸੋ ਇੱਥੇ ਦੇ ਇਮੀਗ੍ਰੇਸ਼ਨ ਮੰਤਰੀ ਨੇ ਕਿਹਾ ਵੀ ਜਿੰਨੇ ਵੀ ਲੋਕ ਕਨੇਡਾ ਚ ਆਏ ਹੋਏ, ਜਿਨ੍ਹਾਂ ਕੋਲ ਕੋਈ ਵੀ ਪੇਪਰ ਨਹੀਂ, ਸੋ ਪੰਜ ਤੋਂ ਸੱਤ ਲੱਖ ਲੋਕ ਇਦਾਂ ਦੇ ਆ ਜਿਨ੍ਹਾਂ ਕੋਲ ਕੋਈ ਵੀ ਪੇਪਰ ਨਹੀਂ, ਕੁਝ ਵੀ ਹੈ ਨਹੀਂ, ਕੋਈ ਵੀ, ਹਾਂਜੀ, ਜ਼ੀਰੋ ਆ। ਭਾਵੇਂ ਉਹ ਸਟੱਡੀ ਬੇਸ ਤੇ ਆਏ ਸੀ, ਭਾਵੇਂ ਉਹ ਘੁੰਮਣ ਵਾਲੇ ਵੀਜ਼ੇ ਤੇ ਆਏ ਸੀ, ਭਾਵੇਂ ਉਹ ਕਿੱਦਾਂ ਵੀ ਕਨੇਡਾ 'ਚ, ਜਿਹੜੇ ਕਨੇਡਾ ਦੇ ਅੰਦਰ ਲੋਕ ਹੈਗੇ, ਉਹ ਸਾਰੇ ਹੀ ਪੀਆਰ ਕਰ ਦੇਣੇ ਆ। ਤੇ ਜਿਹੜਾ ਮੇਰੇ ਮੂੰਹੋਂ ਸੁਣਦੇ ਆ ਪੰਜਾਬੀ ਮੀਡੀਆ, ਗੱਪੀ ਮੀਡੀਆ, ਜੇ ਤੁਹਾਡੇ ਦਿਲ 'ਚ ਕੋਈ ਸ਼ੱਕ ਹੁੰਦਾ ਮੈਨੂੰ ਪੁੱਛਿਆ ਕਰੋ, ਮੇਰਾ WhatsApp follow ਕਰੋ, ਤੁਹਾਨੂੰ ਦੱਸਦਾ। ਇਹ ਰੌਲਾ ਪਾਉਂਦੇ ਵੀ ਤੇਈ ਲੱਖ ਸਟੱਡੀ ਵਾਲੇ ਆ ਕਨੇਡਾ 'ਚ। ਕਨੇਡਾ 'ਚ ਤਾਂ ਸਟੱਡੀ ਵਾਲੇ ਹੈਗੇ ਹੀ ਅੱਠ ਨੌਂ ਲੱਖ ਆ। ਪੰਜਾਬੀ ਮੀਡੀਆ ਰੌਲਾ ਪਾਈ ਜਾਂਦਾ ਤੇਈ ਲੱਖ ਵਿੱਚੋਂ ਸੱਤ ਲੱਖ ਪੰਜਾਬੀ। ਉਹ ਕੁੱਲ ਸੱਤ ਲੱਖ ਅੱਠ ਲੱਖ ਆ, ਇਹ ਕਿਹੜੇ ਤੇਈ ਲੱਖ ਕਰੀ ਜਾਂਦੇ ਵੀ ਸਾਰੇ ਡਿਪੋਰਟ ਹੋਣਗੇ, ਲੋਕੋ ਮਰ ਗਏ, ਲੁੱਟ ਗਏ। ਮੈਂ ਅੱਜ ਤੋਂ ਦੋ ਸਾਲ ਪਹਿਲਾਂ ਵੀ ਦੱਸਿਆ ਸੀ, ਟਰੂਡੋ ਜੀ ਪ੍ਰਧਾਨ ਮੰਤਰੀ ਨੇ ਸਾਰੇ ਮੰਤਰੀਆਂ ਨੂੰ ਕਿਹਾ ਸੀ ਆਹ ਵਾਲੇ ਕੰਮ ਤੁਸੀਂ ਕਰਨੇ ਹੀ ਕਰਨੇ ਸਾਡੀ ਸਰਕਾਰ 'ਚ, ਠੀਕ ਹੈ ਜੀ। ਸੋ ਹੁਣ ਆ ਦੇਖ ਸਕਦੇ ਆ, ਸੋ ਜਿਹੜਾ ਮੰਤਰੀ ਆ ਉਹਨਾਂ ਨੇ ਕਿਹਾ ਸਪਰਿੰਗ ਸਪਰਿੰਗ ਆਉਣ ਵਾਲੇ ਮਾਰਚ ਅਪ੍ਰੈਲ ਤੱਕ ਜਿੰਨੇ ਵੀ, ਹਾਂਜੀ, ਆ ਸਾਰੇ ਹੀ ਦਿਖਾਉਣਾ ਤੁਹਾਨੂੰ, ਜਿੰਨੇ ਵੀ ਲੋਕ ਕਨੇਡਾ 'ਚ ਆਏ ਹੋ ਆ, ਸਾਰੇ ਹੀ ਪੀਆਰ ਕਰ ਦੇਣੇ ਆ, ਠੀਕ ਹੈ ਜੀ। ਸ਼ੇਅਰ ਕਰਿਓ ਵੱਧੋ ਵੱਧ ਖੁਸ਼ੀ ਵਾਲੀ ਗੱਲ ਸਾਰਿਆਂ ਤੱਕ। ਸੋ ਦਿਲ ਨਹੀਂ ਛੱਡਣਾ। ਕਈ ਵੀਰ ਭਰਾ ਇੱਥੇ ਆਇਓ, ਕਈ ਹਾਂਜੀ ਹੈ ਨਹੀਂ, ਕਈ ਲੋਕਾਂ ਕੋਲ ਪੇਪਰ। ਦੇਖ ਸਕਦੇ ਆ, The minister said he plans to present proposal to cabinet in the spring. Spring ਹੁੰਦੀ ਆ ਮਾਰਚ ਅਪ੍ਰੈਲ, ਠੀਕ ਹੈ ਜੀ। ਉਦੋਂ ਇਹਨਾਂ ਨੇ ਕਰਨਾ ਆ ਤੇ ਕਿਹਨਾਂ ਕਿਹਨਾਂ ਨੂੰ ਪੀਆਰ ਕਰਨਾ, ਸੋ ਦੇਖ ਸਕਦੇ ਆ, citizenship for hundreds of thousands. ਇਹਨਾਂ ਨੂੰ ਸਾਰਾ ਪਤਾ ਵੀ ਪੰਜ ਤੋਂ ਸੱਤ ਲੱਖ ਲੋਕ ਕੈਨੇਡਾ 'ਚ ਇਹੋ ਜਿਹੇ ਆ ਜਿਨ੍ਹਾਂ ਕੋਲ ਕੋਈ ਵੀ ਪੇਪਰ ਹੈ ਨਹੀਂਗਾ। ਸੋ ਦੇਖ ਸਕਦੇ ਆ, ਕੈਨੇਡਾ ਇਲੀਗਲੀ, ਜਿਨ੍ਹਾਂ ਕੋਲ ਕੋਈ ਪੇਪਰ ਨਹੀਂ, ਪਤਾ ਹੁੰਦਾ ਸਰਕਾਰਾਂ ਨੂੰ ਵੀ ਕਿੰਨੇ ਲੋਕ ਇੱਥੇ ਜਿਨ੍ਹਾਂ ਕੋਲ ਕੁਝ ਵੀ ਹੈ ਨਹੀਂ ਯੀਅਰਸ। ਹਾਂਜੀ, ਦੇਖ ਸਕਦੇ ਆ ਬਈ ਇਹਨਾਂ ਨੂੰ ਪਤਾ ਵੀ ਕੰਮ ਕਰ ਰਹੇ ਕੰਸਟਰਕਸ਼ਨ ਦਾ, ਜੋ ਵੀ ਭਾਰੇ ਕੰਮ ਕਰ ਰਹੇ ਆ ਇੱਥੇ, ਉਹਨਾਂ ਕੋਲ ਪੇਪਰ ਹੈ ਨਹੀਂਗਾ ਕੋਈ। ਸੋ ਦੇਖ ਸਕਦੇ ਆ, ਇਹ ਸੱਚ ਆ। ਇਮੀਗ੍ਰੇਸ਼ਨ ਮੰਤਰੀ ਨੇ ਆਪ ਕਿਹਾ ਆ। ਇਮੀਗ੍ਰੇਸ਼ਨ ਮੰਤਰੀ ਦਾ ਖਾਤਾ ਐਕਸ ਤੇ ਤੁਸੀਂ ਚੈੱਕ ਕਰ ਸਕਦੇ, ਸ਼ੋਰ ਕਰਨ ਲਈ ਵੀ ਨਹੀਂ ਯਾਰ ਇਦਾਂ ਕਿੱਦਾਂ ਹੋ ਜੂ, ਇਦਾਂ ਹੀ ਆ। ਦੋ ਸਾਲ ਪਹਿਲਾਂ ਜਸਟਿਨ ਟਰੂਡੋ ਨੇ ਮੈਂਡੇਟ ਲੈਟਰ 'ਚ ਆਪਣੇ ਇਸ ਮੰਤਰੀ ਨੂੰ ਕਿਹਾ ਸੀ ਵੀ ਜਿੰਨੇ ਵੀ ਲੋਕ ਕੈਨੇਡਾ 'ਚ ਸਾਰੇ ਹੀ ਪੀਆਰ ਕਰੋ। ਦੇਖ ਸਕਦੇ ਆ, a program that would allow many without valid documents to apply for P R। ਠੀਕ ਹੈ ਜੀ।
Among those include people who entered country, ਵੀ ਜਿੱਦਾਂ ਮਰਜ਼ੀ ਆਏ ਹੋ ਆ, ਭਾਵੇਂ ਉਹ ਜਾਣੀ ਵੀ ਡੋਂਕੀ ਲਾ ਕੇ ਕੈਨੇਡਾ ਆਏ, ਅਮਰੀਕਾ ਤੋਂ ਕਈ ਲੋਕ ਆਉਂਦੇ ਆ, ਠੀਕ ਆ, ਭਾਵੇਂ ਉਹ ਡੋਂਕੀ ਲਾ ਕੇ ਆਏ ਆ, ਭਾਵੇਂ ਟੈਂਪਰੇਰੀ ਹਾਂਜੀ ਪਰਮਿਟ ਤੇ ਆਏ ਆ, ਭਾਵੇਂ ਸਟੱਡੀ ਤੇ ਆਏ ਆ, ਠੀਕ ਆ ਜੀ। ਹੁਣ ਇੱਥੇ ਕਈ ਸਟੱਡੀ ਛੱਡ ਦਿੰਦੇ ਆ, ਸਾਰਾ ਕੁਝ ਛੱਡ ਦਿੰਦੇ ਆ, ਤੇ ਜਿਹੜੇ ਸਟੱਡੀ ਵਾਲੇ ਰਿਫਿਊਜੀ ਲਾਉਂਦੇ ਉਹ ਵੀ ਤੁਹਾਨੂੰ ਦਿਖਾਉਣਾ ਉਹ ਕਿੱਦਾਂ। And then remained here after their visa expired. ਸੋ ਕਿਸੇ ਵੀ ਤਰ੍ਹਾਂ ਤੁਸੀਂ ਪਹੁੰਚੇ ਆ ਕੈਨੇਡਾ 'ਚ, ਕੈਨੇਡਾ 'ਚ ਪਹੁੰਚੇ ਚਾਹੀਦੇ ਆ, ਸੋ ਤੁਹਾਨੂੰ ਇਹਨਾਂ ਨੇ ਪੀਆਰ ਕਰ ਦੇਣਾ ਹੁਣ, ਠੀਕ ਹੈ ਜੀ। ਤੇ ਜਿਹੜਾ ਰੌਲਾ ਪਿਆ ਆ ਇੰਡੀਆ 'ਚ ਵੀ ਤੇਈ ਲੱਖ ਸਟੱਡੀ ਵਾਲਾ, ਵਿੱਚੋਂ ਪੰਜ ਲੱਖ ਪੰਜਾਬੀ ਮਰ ਗਏ, ਲੁੱਟ ਗਏ, ਮੁੜ ਆਉਣੇ ਆ ਇਕੱਤੀ ਤਰੀਕ ਨੂੰ, ਏਦਾਂ ਹੋ ਜਾਣਾ, ਉਹ ਸਾਰਾ ਕੁਝ ਗੱਪਾਂ ਹੀ ਆ। Post graduate work permit P G W P ਜਿਹਨੂੰ ਕਹਿੰਦੇ ਆ, ਉਹ ਭਾਈ ਜੀ ਉਹਦਾ ਕੀ ਚੱਕਰ ਆ, ਤੁਹਾਨੂੰ ਇਹ ਦੱਸਾਂ, ਜਿਹੜਾ ਕੈਨੇਡਾ 'ਚ ਆ ਗਿਆ ਮੁੜਦਾ ਨਹੀਂ ਕੋਈ ਵੀ, ਠੀਕ ਆ। ਸੋ ਉਹ ਸਾਰੀਆਂ ਗੱਪਾਂ ਆ। ਸੋ ਮਿਸਟਰ ਮਿਲਰ ਆ ਇਮੀਗ੍ਰੇਸ਼ਨ ਮੰਤਰੀ ਦਾ ਨਾਂ, ਸੋ ਦੇਖ ਸਕਦੇ ਆ, ਹਾਂਜੀ, ਸੋ ਦੇਖ ਸਕਦੇ ਆ। ਸੋ ਭਾਈ ਜਿਨ੍ਹਾਂ ਕੋਲ ਕੋਈ ਪੇਪਰ ਹੈ ਨਹੀਂ ਉਹ ਪੀਆਰ ਕਰਨੇ ਆ, ਹਾਂਜੀ। ਪਰ ਹਾਂਜੀ ਇੱਕ ਸ਼ਰਤ ਇਹ ਵੀ ਆ Mister Miller, that not all those, not all those ਵੀ ਕੌਣ ਨਹੀਂ ਅਪਲਾਈ ਕਰ ਸਕਦਾ, ਜਿਹੜੇ ਹੁਣੇ ਹੀ ਆਏ ਆ, ਜਿਹੜੇ ਹੁਣੇ ਹੀ ਕੈਨੇਡਾ ਚ ਆਏ ਆ, ਮਹੀਨਾ ਹੋਇਆ, ਦੋ ਮਹੀਨੇ ਹੋਏ, ਹੂ ਅਰਾਈਵਡ ਰੀਸੈਂਟਲੀ। ਇਹ ਨਹੀਂ ਵੀ ਤੁਸੀਂ ਪਿਛਲੇ ਵੀਕ ਕੈਨੇਡਾ ਆ ਗਏ ਤੇ ਤੁਸੀਂ ਇਹ ਗੱਲ ਉਹ ਕਰ ਲਈ ਤੇ ਤੁਹਾਨੂੰ ਵੀ ਤੁਸੀਂ ਵੀ ਆਪਣੇ ਸਾਰਾ ਪਾਸਪੋਰਟ ਜਾਂ ਕੁਝ ਵੀ ਪੇਪਰ ਤੁਸੀਂ ਸਾਰੇ ਪਾੜ ਦਿਓ ਜਾਂ ਅੱਗ ਲਾ ਦਿਓ ਵੀ ਤੁਹਾਨੂੰ ਵੀ ਪੀਆਰ ਹੋ ਜਾਣਾ, ਨਾ, ਇਦਾਂ ਨਹੀਂ, ਪਹਿਲੇ ਰਹਿੰਦੇ ਹੋਣੇ ਚਾਹੀਦੇ ਆ। ਸੋ ਦੇਖ ਸਕਦੇ ਆ, including those who have arrived recently, ਜਿਹੜੇ ਹੁਣੇ ਹੀ ਆਏ ਆ ਉਹਨਾਂ ਨੂੰ ਨਹੀਂ ਪੀਆਰ ਕਰਨਾ ਵੀ ਤੁਹਾਨੂੰ ਵੀ ਕਰ ਦੂੰਗੇ ਵੀ ਭਾਈ ਤੁਹਾਡੇ ਕੋਲ ਕੋਈ ਪੇਪਰ ਹੀ ਹੈ ਨਹੀਂਗਾ, ਇਦਾਂ ਨਹੀਂ ਬਾਈ ਜੀ, ਠੀਕ ਹੈ ਜੀ। ਸੋ ਜਿਹੜੇ ਸਾਲ ਹੋ ਗਿਆ, ਦੋ ਸਾਲ ਹੋ ਗਏ, ਹੁਣ ਮੈਂ ਭਾਈ ਜੀ ਮੈਂ ਦੱਸੂ ਆਪਣੇ ਬਾਰੇ ਵੀ, ਮੇਰੇ ਵੀ ਪੇਪਰ ਕਿੱਦਾਂ ਕੀ ਹੋ ਗਿਆ ਸੀ, ਮੈਂ ਵੀ ਇਹਨਾਂ ਹਾਲਾਂ ਚੋਂ ਲੰਘਿਆ ਆ, ਮੇਰਾ ਸੱਚ ਮੈਂ ਤੁਹਾਨੂੰ ਸਾਰਾ ਦੱਸੂ ਕਿਸੇ ਦਿਨ। ਸੋ ਮੈਨੂੰ ਪਤਾ ਕੀ ਹਾਲ ਹੁੰਦਾ ਜਦੋਂ ਬੰਦੇ ਨੂੰ ਕੁਝ ਹੁੰਦਾ ਨਹੀਂ ਕੋਲ ਤੇ ਹਨੇਰਾ ਹੀ ਦੀਦਾ ਚਾਰੇ ਪਾਸੇ, ਠੀਕ ਹੈ ਜੀ। ਤੇ ਬਾਕੀ ਆਪਣੇ ਜਿਹੜੇ ਸਟੱਡੀ ਤੇ ਆਉਂਦੇ ਔਰ ਰਿਫਿਊਜੀ ਕਿੰਨਾ ਲਾਈ ਜਾਂਦੇ ਆ ਉਹ ਤੁਹਾਨੂੰ ਦਿਖਾਉਣੇ ਆ। ਸੋ ਉਹ ਵੀ ਜਿਹੜੇ ਸਟੱਡੀ ਤੇ ਆਉਂਦੇ ਆ ਰਿਫਿਊਜੀ ਆ, ਦੇਖ ਲਓ, ਪਹਿਲਾਂ ਤਾਂ ਇਹਨਾਂ ਦਾ ਮੇਰੇ ਮੂੰਹੋਂ ਸੁਣਦੇ ਆ, ਆ ਵੀਡੀਓ ਸਾਰੇ ਪੰਜਾਬੀਆਂ ਦੇ ਫੋਨ 'ਚ ਪਹੁੰਚਾਇਓ, ਲੋਕਾਂ ਦੇ ਨਿਆਣਿਆਂ ਦੇ ਮਾਪੇ ਐਵੇਂ ਡਰਾ ਦਿੰਦੇ ਤੇਈ ਲੱਖ ਲੋਕਾਂ ਨੂੰ ਡਿਪੋਰਟ ਕਰੇਗਾ ਕੈਨੇਡਾ। ਕੁੱਲ ਪਤਾ ਕਿੰਨੇ ਆ ਸਟੱਡੀ ਵਾਲੇ? ਕੁੱਲ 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 ਹੈਗੇ ਅੱਠ ਲੱਖ, ਅੱਠ ਲੱਖ ਆ ਕੁੱਲ ਸਟੱਡੀ ਵਾਲੇ ਸਾਰੇ ਦੇਸ਼ਾਂ ਦੇ। ਇਹ ਕਿਹੜਾ ਤੇਈ ਲੱਖ ਕੱਢੀ ਜਾਂਦੇ ਆ ਯਾਰ, ਕੋਲੋਂ ਹੀ ਡਾਟਾ ਲਾ ਕੇ ਗੱਪਾਂ ਮਾਰਦੇ ਰਹਿੰਦੇ ਆ, ਲੋਕਾਂ ਨੂੰ ਡਰਾਉਂਦੇ ਰਹਿੰਦੇ ਆ। ਹੈਂ, ਪਹਿਲੇ ਪਹਿਲਾਂ ਪੰਜ ਲੱਖ ਸਤਾਹਠ ਹਜ਼ਾਰ ਸੀ, ਹੁਣ ਅੱਠ ਲੱਖ ਆ, ਅੱਠ ਨੌ ਲੱਖ ਆ ਇੱਥੇ ਸਟੱਡੀ ਵੀਜ਼ੇ ਵਾਲੇ ਪੂਰੇ ਮੁੰਡੇ ਕੁੜੀਆਂ ਸਾਰੇ ਕੈਨੇਡਾ 'ਚ ਸਾਰਿਆਂ ਦੇਸ਼ਾਂ ਦੇ। ਇਹ ਕਿੱਦਾਂ ਕਹੀ ਜਾਂਦੇ ਆ ਵੀ ਪੰਜਾਬੀ ਪੰਜ ਲੱਖ ਮੁੰਡੇ ਕੁੜੀਆਂ ਡਿਪੋਰਟ ਹੋ ਸਕਦਾ ਆ ਇਕੱਤੀ ਤਰੀਕ ਤੋਂ ਬਾਅਦ, ਉਹਨਾਂ ਦਾ ਪਰਮਿਟ ਨਹੀਂ ਏਦਾਂ ਹੋਣਾ ਉਦਾਂ ਹੋਣਾ। ਉਹ ਭਰਾਵੋ ਜਿਹੜਾ ਕੈਨੇਡਾ ਆ ਗਿਆ ਉਹ ਨਹੀਂ ਮੁੜਦਾ, ਉਹਨੂੰ ਨਹੀਂ ਡਿਪੋਰਟ ਕਰਦੇ, ਇਹ ਦੇਸ਼ ਚੰਗਾ, ਇਹ ਨਹੀਂ ਕਰਦੇ ਗੁਰਦੇ, ਠੀਕ। ਸਟੱਡੀ ਵਾਲੇ ਇੰਨੇ ਆ।
ਉਹ ਵਿਊ ਲੈਣ ਦੇ ਮਾਰੇ ਯਾਰ ਲੋਕਾਂ ਨੂੰ ਐਵੇਂ ਹੀ ਡਰਾਉਂਦੇ ਰਹਿੰਦੇ, ਤੇਈ ਲੱਖ ਹੋਊਗਾ ਜੀ ਇਕੱਤੀ ਤਰੀਕ ਤੋਂ ਬਾਅਦ, ਮਾਪਿਆਂ ਨੂੰ ਪਈ ਚਿੰਤਾ, ਪੰਜ ਲੱਖ ਮੁੰਡੇ ਕੁੜੀਆਂ ਡਿਪੋਰਟ ਹੋ ਸਕਦੇ ਪੰਜਾਬੀ, ਕੁੱਲ ਤਾਂ ਅੱਠ ਲੱਖ ਆ। ਸੋ ਇਹਦੇ ਚ ਇਹ ਨਹੀਂ ਦੱਸਿਆ ਆ ਵੀ ਜਿਹੜੇ ਹੁਣ ਆ ਸਟੱਡੀ ਵੀਜ਼ੇ ਤੇ ਮੁੰਡੇ ਕੁੜੀਆਂ ਹੁਣ ਜਿਹੜੇ ਆਉਂਦੇ ਆ, ਰਿਫਿਊਜੀ ਕਾਫੀ ਲਾਈ ਜਾਂਦੇ ਆ। ਸੋ ਦੇਖ ਸਕਦੇ ਆ, ਪਿਛਲੇ ਸਾਲਾਂ 'ਚ ਅਠਾਰਾਂ ਸੌ ਸੀ ਤੇ ਹੁਣ ਅਠਤਾਲੀ ਸੌ। ਪਿਛਲੇ ਪੰਜ ਸਾਲਾਂ 'ਚ ਪੰਦਰਾਂ ਹਜ਼ਾਰ ਨੌ ਸੌ ਪੈਂਤੀ ਸਟੱਡੀ ਵੀਜ਼ੇ ਵਾਲੇ ਮੁੰਡੇ ਕੁੜੀਆਂ ਨੇ ਰਿਫਿਊਜੀ ਕੇਸ ਲਾਇਆ। ਸਰਕਾਰਾਂ ਕੋਲ ਸਾਰਾ ਹੀ ਕੁਝ ਹੁੰਦਾ ਆ, ਸਾਰਾ ਹੀ ਕੁਝ ਹੁੰਦਾ ਇਹਨਾਂ ਕੋਲ ਵੀ ਕੌਣ ਕੀ ਕਰਦਾ ਪਿਆ ਆ, ਠੀਕ ਹੈ ਨਾ? ਸੋ ਭਾਈ ਜੀ, ਦੋ ਗੱਲਾਂ ਆ। ਸੋ ਆਹ ਤੋਂ ਡਰ ਤੁਸੀਂ ਮਨ ਚੋਂ ਕੱਢ ਦੋ ਵੀ ਇਕੱਤੀ ਤਰੀਕ ਤੋਂ ਬਾਅਦ ਜਿਨ੍ਹਾਂ ਦਾ ਪਰਮਿਟ ਐਕਸਪਾਇਰ ਆ, ਕਿਹੜੇ ਕਿਹੜੇ ਕਾਲਜਾਂ 'ਚ ਮੁੰਡੇ ਕੁੜੀਆਂ ਜ਼ਿਆਦਾ ਰਿਫਿਊਜੀ ਲਾਉਂਦੇ, ਸਾਰਾ ਡਾਟਾ ਇਹਨਾਂ ਕੋਲ। ਸੋ ਦੇਖ ਸਕਦੇ ਆ, ਪਹਿਲੇ ਤੇ ਆ ਨਿਆਗਰਾ ਕਾਲਜ। ਸੋ ਤੁਸੀਂ ਵੀ ਦੱਸਿਓ ਤੁਹਾਡਾ ਜੇ ਪੁੱਤ ਜਾਂ ਧੀ ਕਨੇਡਾ 'ਚ ਕਿਹੜੇ ਕਾਲਜ 'ਚ ਆ, ਕਮੈਂਟਾਂ 'ਚ ਦੱਸਿਓ। ਸੋ ਆ ਸਾਰਾ ਦੱਸਿਆ ਆ ਵੀ ਅਠਾਰਾਂ ਤੋਂ ਲੈ ਕੇ ਬਾਈ ਤੱਕ ਕਿਹੜੇ ਕਾਲਜਾਂ ਦੇ ਮੁੰਡੇ ਕੁੜੀਆਂ ਨੇ ਰਿਫਿਊਜੀ ਸਭ ਤੋਂ ਜ਼ਿਆਦਾ ਲਾਇਆ। ਆ ਯੂਨੀਵਰਸਿਟੀਆਂ ਵੀ ਆ ਦੋ ਆ, ਦੇਖ ਸਕਦੇ ਆ। ਸੋ ਇਹਨਾਂ ਕੋਲ ਸਾਰਾ ਹੀ ਡਾਟਾ ਹੁੰਦਾ ਆ। ਫੇਰ ਮੈਂ ਗੱਲ ਕਹਿ ਦਵਾਂ, ਡਰ ਵਾਲੀ ਕੋਈ ਲੋੜ ਨਹੀਂਗੀ।